ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਬੱਚਿਆਂ ਨੂੰ ਸੀਗੀ ਛੁੱਟੀ, ਸਰਕਾਰ ਨੇ ਕਰ ਦਿੱਤੀ ਹੈ ਛੁੱਟੀ ਬੱਚਿਆਂ ਨੂੰ ਅੱਜ। ਅੱਜ ਬੈਠੇ ਬੈਠੇ ਅਸੀਂ ਬਣਾ ਲਿਆ ਪਲਾਨ। ਕੀ ਪਲਾਨ ਬਣਾਇਆ?
ਅੱਜ ਚਿੰਤਪੁਰਨੀ ਜਾਣਾ ਸੀ।
ਹਾਂ, ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸੀਗਾ ਸ਼ਹੀਦੀ ਦਿਨ, ਉਹਨੂੰ ਸਮਰਪਿਤ। ਸ਼ਹੀਦ ਊਧਮ ਸਿੰਘ ਜੀ ਦਾ ਸੀਗਾ ਅੱਜ ਸ਼ਹੀਦੀ ਦਿਨ, ਤਾਂ
ਅੱਜ ਜਾਣਾ ਚਿੰਤਪੁਰਨੀ।
ਅੱਜ ਮਹਾਮਾਈ ਦੇ ਮੇਲੇ ਵੀ ਚੱਲ ਰਹੇ ਨੇ, ਉੱਥੇ ਜਾਣ ਦਾ ਪਲਾਨ ਬਣਾ ਲਿਆ। ਉੱਦਾਂ ਵੀ ਅੱਜ ਟੁੱਟ ਗਈ ਹੈ ਤਾਰ ਰਾਤ ਨੂੰ, ਬੈਟਰਾ ਵੀ ਰਾਤੀ ਟੁੱਟ ਗਈ ਸੀ ਤਾਰ ਬਿਜਲੀ ਦੀ। ਬਿਲਕੁਲ ਸਲੂਨ ਦੇ ਬਾਹਰ ਹੀ ਟੁੱਟ ਗਈ ਸੀ ਤਾਰ, ਜਿਹਦੇ ਕਰਕੇ ਲਾਈਟ ਤਾਂ ਹੈ ਨਹੀਂ ਗੀ। ਬਿਜਲੀ ਵਾਲਿਆਂ ਨੂੰ ਫੋਨ ਕੀਤਾ, ਕਹਿੰਦੇ ਆ ਰਹੇ ਹਾਂ ਅਸੀਂ। ਮੌਸਮ ਵੀ ਸੀਗਾ ਠੰਡਾ ਤੇ ਹੁਣ ਜਾਣ ਦਾ ਪਲਾਨ ਬਣਾ ਲਿਆ ਅਸੀਂ। ਮੌਸਮ ਵੀ ਸੀਗਾ ਠੰਡਾ ਤੇ ਜਾਣ ਦਾ ਪਲਾਨ ਬਣਾ ਲਿਆ। ਤਿਆਰੀ ਕਰਦੇ ਹਾਂ, ਲਾਈਟ ਤਾਂ ਹੈ ਨਹੀਂ ਸਲੂਨ ਤੇ, ਇਸ ਲਈ ਚੱਲੇ ਹਾਂ ਅਸੀਂ ਹੁਣ ਮਹਾਮਾਈ ਦੇ। ਦੇਖੋ ਮਹਾਮਾਈ ਕਿੱਥੇ ਤੱਕ ਕਿਰਪਾ ਕਰਦੀ ਆ, ਕਿ ਚੌਹਾਲ ਤੋਂ ਵਾਪਸ ਆਉਂਦੇ ਹਾਂ ਕਿ ਗਾਂਹ ਉੱਪਰ ਜਾਂਦੇ ਹਾਂ ਮਾਤਾ ਦੇ ਮੰਦਰ ਤੱਕ ਮੱਥਾ ਟੇਕਣ। ਸਾਰਾ ਦਿਨ ਅੱਜ ਫ੍ਰੀ ਆ ਲਗਭਗ, ਸਲੂਨ ਤਾਂ ਬੰਦ ਹੋਣਾ ਹੀ ਆ, ਸ਼ਾਪਾਂ। ਬਾਕੀ ਕਰਦੇ ਆ ਪਲਾਨ, ਦੱਸਦੇ ਆ ਫਿਰ ਤੁਹਾਨੂੰ, ਅੱਗੇ ਦੀ ਰਿਪੋਰਟ ਦਿੰਦੇ ਆ। ਲਓ ਜੀ, ਜਾਂਦੇ ਹੋਏ ਘਰ ਦੇ ਸਾਹਮਣੇ ਪਵਾ ਲਿਆ ਸੀਗਾ ਤੇਲ ਤੇ ਬਰਾਮ ਆਣ ਕੇ ਆਪਾਂ ਸਕੂਟੀ ਦਾ ਕਰਾਉਂਦੇ ਹੋਏ ਹਵਾ ਪਾਣੀ ਚੈੱਕ। ਇੱਧਰ ਹੈਗੀ ਸਾਹਮਣੇ ਜਗ੍ਹਾ ਧੰਨ ਧੰਨ ਬਾਬਾ ਜਮਨਾ ਦਾਸ ਜੀ ਦੀ। ਚਲੋ ਚੱਲਦੇ ਆਂ, ਰਾਸਤੇ ਦੇ ਛੋਟੇ ਛੋਟੇ ਸ਼ਾਟਸ ਲੈਂਦੇ ਜਾਵਾਂਗੇ। ਚਲੀਏ। ਲਓ ਜੀ, ਪਹੁੰਚ ਗਏ ਆਪਾਂ ਹੁਸ਼ਿਆਰਪੁਰ। ਬੱਚੇ ਕਹਿੰਦੇ ਕਿ ਲਗਾਉਣਾ ਆਪਾਂ ਸਕੂਟੀ ਤੇ ਝੰਡਾ, ਤੇ ਬੱਚੇ ਲਗਾ ਰਹੇ ਨੇ ਝੰਡਾ। ਇੱਥੇ ਲਗਾਇਆ ਮਹਾਮਾਈ ਦਾ ਝੰਡਾ। ਤੇ ਚਲੋ ਹੁਣ ਅੱਗੇ ਪਾਉਂਦੇ ਆ ਚਾਲੇ, ਦੇਖਦੇ ਆ ਕਿੱਥੇ ਤੱਕ ਜਾਂਦੇ ਆ। ਦੇਤੇ ਪੈਸੇ? ਚਲੋ, ਇਹ ਲਗਾਇਆ ਮਹਾਮਾਈ ਦਾ ਝੰਡਾ। ਜੈ ਮਾਤਾ ਦੀ। ਚਲੋ ਚਲੀਏ। ਲਓ ਜੀ, ਬੱਚੇ ਤੇ ਬੱਚੇ ਦੀ ਮੰਮਾ ਛਕਦੀ ਹੋਈ ਰਸਤੇ 'ਚ ਲੰਗਰ, ਗੋਲ ਗੱਪੇ ਤੇ ਪਾਸਤੇ ਦਾ ਲੰਗਰ ਲੱਗਾ ਸੀਗਾ। ਦੇਖੋ ਕਿੱਦਾਂ ਟੁੱਟੇ ਪਏ ਆ। ਬਹੁਤ ਰੌਣਕ ਮੇਲੇ ਆ। ਇੱਧਰ ਲੰਗਰ ਲੱਗੇ ਹੋਏ ਆ, ਕਾਫੀ ਰਸ਼ ਹੈ ਰੋਡ ਤੇ। ਚਲੋ ਮਿਲਦੇ ਆ ਅੱਗੇ, ਦਿਖਾਉਂਦੇ ਆ।
ਲਓ ਜੀ, ਲਗਭਗ ਗ੍ਰੇਟ ਤੋਂ ਆਪਾਂ 10 ਕਿਲੋਮੀਟਰ ਅੱਗੇ ਆ ਗਏ ਆ। ਰਸ਼ ਬਹੁਤ ਆ, 2-2.5 ਘੰਟੇ ਲੱਗ ਗਏ ਸਾਨੂੰ ਹੁਸ਼ਿਆਰਪੁਰ ਤੋਂ ਇੱਥੇ ਤਾਈਂ ਆਉਂਦੇ ਨੂੰ, ਇੰਨਾ ਰਸ਼ ਆ। ਵਾ ਥੱਕ ਗਏ ਸਕੂਟੀ ਚਲਾ ਚਲਾ ਕੇ, ਬੱਚੇ ਵੀ ਥੱਕ ਗਏ ਸੀਗੇ ਥੋੜ੍ਹਾ। ਮੈਂ ਕਿਹਾ ਦੇ ਲਓ ਪਿਛਵਾੜੇ ਨੂੰ ਆਰਾਮ। ਵੀਰੂ ਕਰਨ ਲੱਗ ਪਈ ਸੀ ਬੱਚਿਆਂ ਨਾਲ ਫੋਟੋ ਸ਼ੂਟ। ਸੰਗਤ ਬਹੁਤ ਆ, ਥਾਂ ਥਾਂ ਲੰਗਰ ਆ, ਰਸ਼ ਬੜਾ ਆ, ਬਹੁਤ ਟਾਈਮ ਲੱਗਿਆ। ਬਾਕੀ ਦੇਖਦੇ ਆ ਚਿੰਤਪੁਰਨੀ ਜਾ ਕੇ, ਜੇ ਰਸ਼ ਹੋਇਆ ਘੱਟ ਤਾਂ ਮੱਥਾ ਟੇਕ ਕੇ ਆਵਾਂਗੇ। ਬਾਕੀ ਦੇਖੋ ਮਹਾਮਾਈ ਨੂੰ ਕੀ ਮਨਜ਼ੂਰ ਆ। ਆਸ਼ੂ ਜੀ ਥੱਕ ਗਏ ਨੇ। ਆਸ਼ੂ ਥੱਕ ਗਿਆ? ਆਸ਼ੂ ਕਹਿੰਦਾ ਮਕਲੋੜਗੰਜ ਚਲੋ। ਇਹਦੀ ਸੂਈ ਇੱਕੋ ਇੱਕੋ ਗੱਲ ਤੇ ਅੜੀ ਹੋਈ ਹੈ, ਮਕਲੋੜਗੰਜ ਚਲੋ, ਮਕਲੋੜਗੰਜ ਚਲੋ। ਆਸ਼ੂ ਕਿੱਥੇ ਚਲੋ? ਦੇਖ ਲਓ, ਫੇਰ ਕਹਿੰਦਾ ਮਕਲੋੜਗੰਜ ਚਲੋ। ਸਿਰ ਕਹਿੰਦਾ ਮੇਰਾ ਦੁਖਦਾ ਹੈ, ਪਰ ਫੇਰ ਵੀ ਇਹਦੀ ਕੁੰਡੀ ਮਕਲੋੜਗੰਜ ਤੇ ਅੜੀ ਹੋਈ ਆ।
ਫਿਰ ਪਲੇ
ਸੰਗਤ ਬਹੁਤ ਆ, ਦੇਖੋ ਦੂਰੋਂ ਦੂਰੋਂ ਲੋਕੀ ਪੈਦਲ ਆ ਰਹੇ ਨੇ।
ਸਰ ਜੀ, ਉੱਧਰ ਲੈ ਕੇ ਜਾਓ ਜਿੱਥੇ ਪਲੇ ਹੁੰਦੇ ਆ।
ਕੀ ਹੁੰਦੇ ਆ?
ਪਲੇ ਚਿੰਤਪੁਰਨੀ ਕਹਿੰਦੇ ਆ। ਚਿੰਤਪੁਰਨੀ ਨਹੀਂ ਕਹਿੰਦੇ ਆ।
ਹਾਂ।
ਉਹ ਜਿੱਥੇ ਮੰਮੀ ਦਾ ਇੱਕ ਵਾਰੀ ਉਹ ਬੰਦ ਸੀਗਾ।
ਹਾਂ।
ਉੱਥੇ।
ਤੇ ਲੋ ਆਸ਼ੂ ਡਿਮਾਂਡ ਤੇ ਡਿਮਾਂਡ ਕਰੀ ਜਾ ਰਿਹਾ। ਅਸੀਂ ਤਾਂ ਫੇਰ ਵੀ ਸਕੂਟੀਆਂ ਤੇ। ਦੇਖ ਲਓ, ਸੰਗਤ ਹੁਸ਼ਿਆਰਪੁਰ ਤੋਂ ਤੁਰ ਕੇ ਆ ਰਹੀ ਆ।
ਲੈ ਕੇ
ਧੰਨ ਆ ਇਹਨਾਂ ਦੀ ਸ਼ਰਧਾ ਹੈ। ਚਲੋ ਮਿਲਦੇ ਆ ਅੱਗੇ, ਦਿਖਾਉਂਦੇ ਆ ਹੋਰ ਕਿੰਨਾ ਕੁ ਰਸ਼ ਹੈ ਚਿੰਤਪੁਰਨੀ। ਚੱਲਦੇ ਆ। ਜੈ ਮਾਤਾ ਦੀ ਜੀ। ਭਗਤੋ, ਪਹੁੰਚ ਗਏ ਆਪਾਂ ਚਿੰਤਪੁਰਨੀ ਮਹਾਮਾਈ ਦੇ ਦਰਬਾਰ। ਦਰਬਾਰ ਤਾਂ ਹਲੇ ਇੱਥੋਂ ਦੂਰ ਆ। ਰਸ਼ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਪਾਰਕਿੰਗ ਵੀ ਸਾਨੂੰ ਬਹੁਤ ਪਿੱਛੇ ਮਿਲੀ ਆ। ਦੇਖ ਸਕਦੇ ਹੋ ਤੁਸੀਂ ਸਾਰੇ ਜਣੇ ਕਿੰਨਾ ਰਸ਼ ਹੈ।
ਬਾਹਰ ਬੈਠਾ ਕੌਣ ਆ? ਵਿਸ਼ਾਲ ਹੈਗਾ ਕੋਲੇ? ਉਹੀ ਤਾਂ ਸ਼ਾਹ ਰੂਮ ਦਾ ਪੁੱਛਦੇ ਹੋ।
ਦੇਖਦੇ ਆ ਮੱਥਾ ਟੇਕ ਹੁੰਦਾ ਕਿ ਨਹੀਂ। ਲਾਈਨ 'ਚ ਲਾਈਨ ਦੇਖ ਕੇ ਦੇਖਾਂਗੇ। ਆਸ਼ੂ ਤਾਂ ਪਹਿਲੇ ਹੱਥ ਖੜੇ ਕਰੀ ਜਾਂਦਾ ਰਸ਼ ਦੇਖ ਕੇ ਕਿ ਮੈਂ ਨਹੀਂ ਲਾਈਨ 'ਚ ਲੱਗਣਾ। ਅੱਗੇ ਚਲੋ, ਲਾਈਨ ਦੇਖ ਕੇ ਡਿਸਾਈਡ ਕਰਾਂਗੇ ਕਿ ਮੱਥਾ ਟੇਕਣਾ, ਨਹੀਂ ਤਾਂ ਫੇਰ ਆ ਜਾਂਗੇ ਮੱਥਾ ਟੇਕਣ।
ਚਲੋ ਅੱਗੇ ਦੇਖਦੇ ਹਾਂ ਜਾ ਕੇ ਕਿੰਨਾ ਕੁ ਰਸ਼, ਲਾਈਨ ਕਿੰਨੀ ਲੰਬੀ ਆ ਦੇਖਦੇ ਹਾਂ। ਲਓ ਜੀ, ਜੈ ਮਾਤਾ ਦੀ ਭਗਤੋ, ਦੇਖ ਲਓ ਲਾਈਨਾਂ। ਲਾਈਨ ਬੱਸ ਸਟੈਂਡ ਦੇ ਲਾਗੇ ਤੱਕ ਹੈਗੀ ਆ, ਉਹ ਪਿੱਛੇ ਤੱਕ ਲਾਈਨ ਲੱਗੀ ਹੋਈ ਆ। ਲਾਈਨ ਬਹੁਤ ਵੱਡੀ ਆ, ਬੱਚਿਆਂ ਦੇ ਨਾਲ ਬਹੁਤ ਔਖਾ ਹੋ ਜਾਣਾ ਮੱਥਾ ਟੇਕਣਾ। ਬੱਸ ਸਟੈਂਡ ਤੱਕ ਲਾਈਨ ਆ, ਉਹ ਸ਼ਾਇਦ ਦਿਖਦਾ ਹੋਵੇ ਸਾਰਿਆਂ ਨੂੰ। ਇੱਥੋਂ ਹੀ ਅਸੀਂ ਮਾਤਾ ਰਾਣੀ ਨੂੰ ਜੈ ਕਰਕੇ ਤੇ ਵਾਪਸੀ ਚਾਲੇ ਪਾਉਣ ਲੱਗੇ ਆ, ਤੇ ਬੱਚਿਆਂ ਨਾਲ ਬਹੁਤ ਔਖਾ ਹੋ ਜਾਣਾ ਆ। ਅਸੀਂ ਤਾਂ ਖੜ੍ਹ ਲਾਂਗੇ ਪਰ ਬੱਚਿਆਂ ਕੋ ਨਹੀਂ ਖੜਿਆ ਜਾਣਾ ਇੰਨਾ ਟਾਈਮ। ਚਲੋ ਠੀਕ ਆ, ਮਿਲਦੇ ਆ ਅੱਗੇ।
ਮਾਤਾ ਰਾਣੀ ਸਾਨੂੰ ਇੱਥੇ ਮਾਫ ਕਰੇ।
ਮਾਤਾ ਰਾਣੀ ਸਾਡੀ ਇੱਥੋਂ ਹੀ ਹਾਜ਼ਰੀ ਕਬੂਲ ਕਰੇ।
ਬੱਚਿਆਂ ਨੇ ਸਵੇਰੇ ਸਕੂਲ ਜਾਣਾ, ਸਾਨੂੰ ਲੇਟ ਹੋ ਜਾਣਾ ਜੇ ਅਸੀਂ ਮੱਥਾ ਟੇਕਣ ਗਏ।
ਹਾਂ, ਵੀਰੂ ਕੁਝ ਕਹਿਣਾ ਚਾਹੁੰਦੀ ਹੈ। ਵੀਰੂ ਕੀ ਕਹਿਣਾ ਹੈ?
ਜੇ ਅਸੀਂ ਮੱਥਾ ਟੇਕਣ ਲੱਗੇ ਸਾਨੂੰ ਹਨੇਰਾ ਹੋ ਜਾਣਾ, ਫਿਰ ਬੱਚਿਆਂ ਨੇ ਸਵੇਰੇ ਸਕੂਲ ਜਾਣਾ, ਅੱਜ ਛੁੱਟੀ ਸੀ, ਇਸ ਲਈ ਅਸੀਂ ਕਿਹਾ ਮੱਥਾ ਇੱਥੋਂ ਹੀ ਟੇਕ ਲੈਂਦੇ ਹਾਂ, ਮਾਤਾ ਰਾਣੀ ਸਾਨੂੰ ਮਾਫ ਕਰੇ।
ਅਗਲੀ ਵਾਰ ਬੁਲਾਵੇ ਜਲਦੀ ਜਲਦੀ।
ਅਗਲੀ ਵਾਰ ਬੁਲਾਵੇ, ਅਗਲੀ ਵਾਰ ਮੱਥਾ ਟੇਕਾਂਗੇ।
ਪਿਛਲੇ ਸਾਲ ਅਸੀਂ ਆਏ ਸੀਗੇ ਤਾਂ ਨੀਅਰ ਅਬਾਊਟ ਸਾਨੂੰ 5 ਤੋਂ 10 ਮਿੰਟ ਲੱਗੇ ਸੀ ਮੇਲਿਆਂ ਵਿੱਚ ਮੱਥਾ ਟੇਕਣ ਨੂੰ।
ਛੇਤੀ ਮੱਥਾ ਟੇਕ
ਹਾਂ, ਪਰ ਇਸ ਵਾਰ ਬਹੁਤ ਟਾਈਮ ਲੱਗ ਜਾਣਾ। ਅਸੀਂ ਆਏ ਵੀ ਸਕੂਟੀ 'ਤੇ ਆ। ਚਲੋ ਠੀਕ ਆ, ਮਿਲਦੇ ਆ। ਇੱਥੋਂ ਹੀ ਅਸੀਂ ਵਾਪਸੀ ਕਰਨ ਲੱਗੇ ਆ। ਮਹਾਮਾਈ ਸਾਡੀ ਹਾਜ਼ਰੀ ਇੱਥੋਂ ਹੀ ਪ੍ਰਵਾਨ ਕਰੇ। ਦੁਕਾਨਾਂ ਦੇਖ ਕੇ ਹੋ ਗਿਆ ਵੀਰੋ ਦਾ ਦਿਲ ਬੇਈਮਾਨ ਤੇ ਕਹਿੰਦੀ ਆ ਮੈਂ ਕੁਛ ਲੈਣਾ ਆ। ਦਰਸ਼ਨ ਤਾਂ ਨਹੀਂ ਹੋ ਪਾਏ ਆਪਣੇ ਕੋਲ, ਬਾਕੀ ਹੁਣ ਵਾਪਸੀ ਕਰਨ ਲੱਗੇ ਆ, ਫੇਰ ਆ ਜਾਂਗੇ।
ਪਾਲਿਸ਼ ਲੈ ਜਾਓ 10 ਰੁਪਏ, ਬੱਚਿਆਂ ਦੀਆਂ ਪੈਨ ਪੈਨਸਲਾਂ ਲੈ ਜਾਓ 10 ਰੁਪਏ, 10 ਰੁਪਏ। ਸੇਲ ਲੱਗ ਗਈ, ਸੇਲ ਲੱਗ ਗਈ, 10 ਰੁਪਏ 10 ਰੁਪਏ ਸੇਲ।
ਸੇਲ ਦੇਖ ਰਹੀ ਆ ਵੀਰੋ।
ਮੈਂ ਕਿਹਾ ਭੈਣ ਜੀ ਇੱਧਰ ਆ ਜਾਓ, ਵੀਰ ਜੀ ਇੱਧਰ ਆ ਜਾਓ, 10 ਰੁਪਏ, 10 ਰੁਪਏ, 10 ਰੁਪਏ ਚ ਕਲਚਰ ਲੈ ਜਾਓ, 10 ਰੁਪਏ ਚ ਨਹੁੰ ਪਾਲਿਸ਼ ਲੈ ਜਾਓ, 10 ਰੁਪਏ ਚ ਬੱਚਿਆਂ ਦੀਆਂ ਪੈਨ ਪੈਨਸਲਾਂ ਲੈ ਜਾਓ, 10 ਰੁਪਏ, 10 ਰੁਪਏ।
ਰਸ਼ ਬਹੁਤ ਹੈ।
ਇੱਕ ਵਾਰੀ ਆ ਕੇ ਸਮਾਨ ਦੇਖੋ ਜ਼ਰੂਰ।
ਲਓ ਜੀ, ਬੱਚੇ ਹੋ ਗਏ ਆ ਸਮਾਨ ਦੇ ਦੁਆਲੇ, ਨਾਲ ਇਹਨਾਂ ਦੀ ਮੰਮਾ ਵੀ। ਜਸ ਆ ਜਾਓ ਓਏ।
ਦਰਸ਼ਨ ਕੀਤੇ ਨਹੀਂ, ਸ਼ਾਪਿੰਗ ਦੀ ਪਾਈ ਹੋਈ ਆ ਲੰਬ। ਜੱਸ ਨੇ ਲਈ ਆ ਗੋਗਲਸ। ਜੱਸ ਆਪਣੀ ਗੋਗਲਸ ਦਿਖਾਉਂਦਾ ਹੋਇਆ ਹੈ।
कैसी लग रही है ये काम?
ਪੁੱਛਿਆ ਸੀਗਾ ਕਿੰਨਾ ਕੁ ਟਾਈਮ ਲੱਗਣਾ ਮੱਥਾ ਟੇਕਣ ਨੂੰ। ਦੁਕਾਨਦਾਰ ਨੇ ਦੱਸਿਆ, ਕਹਿੰਦਾ ਜ਼ਿਆਦਾ ਨਹੀਂ, ਜੇ ਜਿੱਥੋਂ ਤੋਂ ਲਾਈਨ ਸਟਾਰਟ ਹੋ ਰਹੀ ਹੈ ਨਾ, ਇੱਥੋਂ ਕਹਿੰਦਾ 6 ਤੋਂ 8 ਘੰਟੇ ਲੱਗ ਜਾਣੇ ਆ। ਤੇ ਇੰਨਾ ਟਾਈਮ ਸੀਗਾ ਨਹੀਂ ਕਿਉਂਕਿ ਆਪਾਂ ਸਕੂਟੀ ਤੇ ਆਏ ਹੋਏ ਆ, ਕੱਲ ਬੱਚਿਆਂ ਨੇ ਸਕੂਲ ਵੀ ਜਾਣਾ ਆ। ਫਿਲਹਾਲ ਸ਼ਾਪਿੰਗ ਦੀ ਲੰਬ ਪਾਈ ਹੋਈ ਆ ਦੋਨਾਂ ਨੇ ਇਹਨਾਂ ਨੇ।
ਪਾਪਾ ਜੀ।
ਹਾਂਜੀ। ਕੀ ਲੈ ਲਾਂ? ਘਰ ਵਾਲੇ ਫੈਨ ਕੀ ਕਰਨੇ ਫਿਰ, ਉਹ ਵੀ ਇਲੈਕਟ੍ਰੀਕਲ ਹੀ ਆ।
ਨਹੀਂ, ਇਹ ਜਿਹੜੇ ਇਹਨਾਂ ਨੇ ਸਮਾਨ ਲਿਆ ਵਾਪਸ ਕਰ ਦੇਣੇ ਆ ਫਿਰ।
ਚਲੋ ਚਲੀਏ ਯਾਰ, ਫਿਰ ਲੇਟ ਹੋ ਜਾਣਾ।
ਹਵਾ ਦੇਖੋ।
ਉੱਥੇ ਰੱਖ ਦੇ, ਉੱਥੇ ਰੱਖ ਦੇ। ਇਹਨਾਂ ਦਾ ਹਟਣਾ ਨਹੀਂ। ਚੱਲ ਵੀਰੋ ਅੱਗੇ। ਬਹੁਤ ਰਸ਼ ਆ ਮਾਤਾ ਦੇ। ਛੁੱਟੀ ਹੋਣ ਕਰਕੇ ਮੇਬੀ ਸ਼ਾਇਦ ਜ਼ਿਆਦਾ ਰਸ਼ ਪੈ ਗਿਆ। ਪਿਛਲੀ ਵਾਰ ਵੀ ਅਸੀਂ ਆਏ ਸੀਗੇ, ਪਰ ਇੰਨਾ ਟਾਈਮ ਨਹੀਂ ਲੱਗਾ ਸੀਗਾ ਮੱਥਾ ਟੇਕਣ ਨੂੰ, ਪਰ ਮੇਲਿਆਂ 'ਚ ਹੀ ਆਏ ਸੀਗੇ, ਪਰ ਇਸ ਵਾਰ ਤਾਂ ਪੂਰਾ ਐਨ ਗਾਹ ਪਿਆ ਹੋਇਆ। ਆਸ਼ੂ ਜੀ ਬੌਂਦਲੇ ਹੋਏ, ਆਸ਼ੂ ਬੌਂਦਲਿਆ ਹੋਇਆ ਹੈ। ਹੈਂ, ਬੌਂਦਲ ਗਿਆ ਆਸ਼ੂ?
ਮੈਂ ਚੱਲਿਆ, ਚੱਲ ਗਿਆ ਤਾਂ।
ਚਲੋ ਚਲੀਏ। ਬਹੁਤ ਸੰਗਤਾਂ ਨੇ ਲੰਗਰ ਲਾਏ ਹੋਏ ਨੇ, ਕੋਈ ਹਿਸਾਬ ਹੀ ਨਹੀਂ ਇੰਨਾ ਲੰਗਰ।
50 का, 50 का, 50 का।
ਚਲੋ ਮਿਲਦੇ ਹਾਂ ਘਰ ਜਾ ਕੇ। ਲੋ ਜੀ, ਘਰੇ ਵਾਪਸੀ ਕਰ ਰਹੇ ਸੀਗੇ ਤੇ ਆ ਗਿਆ ਬਾਰਿਸ਼ ਬਹੁਤ ਤੇਜ਼। ਪਾਣੀ ਦੇਖੋ ਚੱਲਦਾ ਹੋਇਆ। ਸੰਗਤ ਇੱਧਰ ਲੰਗਰ ਛਕਦੀ ਹੋਈ ਆ। ਪਾਸਤੇ ਦਾ ਲੰਗਰ ਲੱਗੇ ਲਾਉਣ। ਇੱਧਰ ਆ ਜਾ ਜੱਸ, ਇੱਧਰ ਆਓ। ਪਾਸਤੇ ਦਾ ਲੰਗਰ ਲੱਗੇ ਲਾਉਣ।
ਲਓ ਜੀ, ਵਾਪਸ ਜਾਂਦਿਆਂ ਜਾਂਦਿਆਂ ਨੂੰ ਸਾਨੂੰ ਲਗਭਗ 7:30 ਹੋ ਗਏ ਆ। ਹਾਲੇ ਤੱਕ ਅਸੀਂ ਹੁਸ਼ਿਆਰਪੁਰ ਨਹੀਂ ਪਹੁੰਚੇ।
ਮੰਮਾ ਤਾਂ ਲੈਂਦੇ ਆ ਫਰੂਟ ਚਾਟ।
ਉਹ ਖਾਣ ਗਏ ਆ ਫਰੂਟ ਚਾਟ। ਮੇਰੀ ਵੀ ਸਕੂਟੀ ਚਲਾਉਂਦੇ ਚਲਾਉਂਦੇ ਹੋ ਗਈ ਆ ਪੂਰੀ ਬੱਸ। ਹੱਲੇ ਹੁਸ਼ਿਆਰਪੁਰ ਇੱਥੋਂ 19 ਕਿਲੋਮੀਟਰ ਦੂਰ ਆ। ਉਸ ਤੋਂ ਅਗਾਂਹ ਹੀ ਭੋਗਪੁਰ ਜਾਣਾ, ਰਸ਼ ਬਹੁਤ ਜ਼ਿਆਦਾ ਆ।
ਭਾਈ, ਗੱਡੀ ਚਲਾਉਣ ਵਾਲੇ ਚੱਲਦੇ ਚਲੋ ਅੰਕਲ, ਚੱਲਦੇ ਚਲੋ।
ਦੇਖੋ।
ਚੱਲਦੇ ਚਲੋ ਜੀ। ਫਿਰ ਭਾਜੀ ਮੋੜ ਕੇ ਨਾਲ
ਉਹ ਪਿੱਛੇ ਪਹਾੜ ਦਿਖਣ ਡਏ ਆ।
ਚਲੋ, ਮਿਲਦੇ ਆ ਘਰ ਜਾ ਕੇ। ਪਤਾ ਨਹੀਂ ਹਲੇ ਹੋਰ ਆਪਾਂ ਕਿੱਥੇ ਕਿੱਥੇ ਰੁਕਣਾ ਆ। ਸਵੇਰ ਦੇ 11 ਵਜੇ ਦੇ ਤੁਰੇ ਆ, ਲਗਭਗ ਰਾਤ ਦੇ 7:30 ਹੋ ਗਏ ਆ। ਹਲੇ ਸਾਨੂੰ ਘੱਟੋ ਘੱਟ 2 ਘੰਟੇ ਹੋਰ ਲੱਗ ਜਾਣੇ ਘਰ ਜਾਂਦਿਆਂ। ਕਿੰਨਾ ਆ ਜੱਸ? ਜੱਸ ਜੀ ਦੀ ਬੈਟਰੀ ਡਾਊਨ ਆ, ਬਹੁਤ ਰਸ਼ ਆ।
ਬੈਟਰੀ ਡਾਊਨ ਕਰਨੀ, ਸਾਡੀ ਵੀ ਬੈਟਰੀ ਡਾਊਨ ਜ਼ਰੂਰ ਆ।
ਚਲੋ, ਮਿਲਦੇ ਆ। ਲਓ ਜੀ, ਰਾਤ ਦੇ ਵੱਜ ਗਏ ਆ 9 ਵੱਜ ਕੇ 50 ਮਿੰਟ। ਹੁਣ ਪਹੁੰਚੇ ਹਾਂ ਅਸੀਂ ਘਰ। ਬਹੁਤ ਸੀਗਾ ਰਸ਼, ਪੂਰੀ ਥਕਾਵਟ ਹੋ ਗਈ ਆ। ਸਵੇਰੇ 10 ਵੱਜ ਕੇ 50 ਮਿੰਟ ਤੇ ਤੁਰੇ ਸੀਗੇ, ਬੁਰੇ ਹਾਲ ਹੋ ਗਏ। ਹੁਸ਼ਿਆਰਪੁਰ ਆਣ ਕੇ ਤਾਂ 2-2.5 ਘੰਟੇ ਲੱਗ ਗਏ ਨਿਕਲਣ ਨੂੰ ਬਾਹਰ। ਹੁਸ਼ਿਆਰਪੁਰ ਸਭ ਤੋਂ ਜ਼ਿਆਦਾ ਰਸ਼ ਮਿਲਿਆ। ਬਾਕੀ ਅੱਜ ਦੇ ਵਲੋਗ 'ਚ ਜੋ ਵੀ ਅਸੀਂ ਬਣਾਇਆ, ਮਾਤਾ ਦੇ ਗਏ, ਪਰ ਚਲੋ ਦਰਸ਼ਨ ਤਾਂ ਨਹੀਂ ਕਰ ਪਾਏ ਕਿਉਂਕਿ ਰਸ਼ ਬਹੁਤ ਸੀਗਾ। ਜੋ ਵੀ ਬਣਾਇਆ, ਵੀਡੀਓਜ਼ ਵਗੈਰਾ ਸਾਰੀਆਂ ਤੁਸੀਂ ਦੇਖ ਹੀ ਲੈਣੀਆਂ। ਬਾਕੀ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਆਪਣੇ ਭਰਾ ਦੇ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਡੀਓ ਦੇਖ ਕੇ, ਤਾਂ ਜੋ ਸਾਨੂੰ ਵੀ ਥੋੜ੍ਹੀ ਜਿਹੀ ਮੋਟੀਵੇਸ਼ਨ ਹੋਰ ਮਿਲੇ। ਚਲੋ ਠੀਕ ਆ, ਹੁਣ ਕਰਦੇ ਹਾਂ ਰੈਸਟ। ਸਾਰਿਆਂ ਨੂੰ ਬਾਏ, ਗੁੱਡ ਨਾਈਟ, ਚੰਗਾ ਜੀ।